ਹੈਲੋ, ਹਾਂਜੀ, sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਠੀਕ ਹਾਂ ਜੀ ਅਸੀਂ ਵੀ ਸਾਰੇ। ਤੇ ਹਾਂਜੀ, ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਸ਼ੁਰੂ। ਦਿਨ ਹੈਗਾ ਜੀ ਬੁੱਧਵਾਰ ਦਾ, ਟਾਈਮ ਜਿਹੜਾ ਸਵੇਰ ਦਾ ਹੈ, ਸੌਰੀ ਮੰਗਲਵਾਰ ਦਾ ਦਿਨ ਆ, ਹਾਂਜੀ, ਤੇ ਸਵੇਰ ਦਾ ਟਾਈਮ ਆ। ਤੇ ਕਾਫੀ ਦਿਨ ਹੋ ਗਏ ਸੀਗੇ ਕਿ ਕੋਈ ਢੰਗ ਤਰੀਕੇ ਨਾਲ ਕੋਈ ਘਰ ਦੀ ਸਾਫ਼ ਸਫਾਈ ਨਹੀਂ ਹੋਈ, ਕਿਉਂਕਿ ਦੇਖੋ ਜੀ ਜਦੋਂ ਔਰਤ ਇੱਕ ਵਾਰੀ ਹੈ ਨਾ ਘਰ ਦਾ ਕੰਮ ਛੱਡ ਦਿੰਦੀ ਆ ਤਾਂ ਫਿਰ ਬਹੁਤ ਘਰ ਦਾ ਬੁਰਾ ਹਾਲ ਹੋ ਜਾਂਦਾ ਹੈ ਨਾ। ਤੇ ਅੱਜ ਨਾ ਆਪਾਂ ਥੋੜ੍ਹਾ ਬਹੁਤਾ ਜਿਵੇਂ ਸੈਟਿੰਗ ਕਰਦੇ ਹਾਂ ਸਮਾਨ ਦੀ, ਕਿਉਂਕਿ ਇੱਧਰ ਉੱਧਰ ਹੋਇਆ ਪਿਆ ਸੀ, ਬਿਖਰਿਆ ਪਿਆ ਸੀ ਸਮਾਨ ਵੀ, ਤੇ ਥੋੜ੍ਹਾ ਬਹੁਤਾ ਸਾਫ਼ ਸਫਾਈਆਂ ਦਾ ਕੰਮ ਜਿਹੜਾ ਕਰਦੇ ਹਾਂ। ਫਿਲਹਾਲ ਜ਼ਿਆਦਾ ਤਾਂ ਨਹੀਂ ਹੋਣਾ, ਬਟ ਹੌਲੀ ਹੌਲੀ ਆਪਾਂ ਸ਼ੁਰੂ ਕਰਦੇ ਹਾਂ ਹੈ ਨਾ, ਕਿ ਆਪਾਂ ਜਿਹੜਾ ਕਰਦੇ ਹਾਂ ਜਿੰਨਾ ਕੁ ਕੰਮ, ਜਿਵੇਂ ਜ਼ਿਆਦਾ ਚੱਕ ਧਰ ਵਾਲਾ ਜਿਹੜਾ, ਚਲੋ ਅਰਸ਼ਨੂਰ ਵੀ ਅੱਜ ਘਰੇ ਸੀਗਾ, ਵੈਸੇ ਉਹ ਗਏ ਹੋਏ ਨੇ ਸਕੂਲ, ਨੂਰ ਅਤੇ ਉਹਦੇ ਡੈਡੀ, ਕਿਉਂਕਿ ਥੱਕ ਜਾਂਦੀ ਆ, ਫੋਨ ਨਹੀਂ ਫੜਿਆ, ਅਤੇ ਕਿਉਂਕਿ ਉਹ ਗਏ ਹੋਏ ਸੀਗੇ ਜੀ ਸਕੂਲ। ਸਕੂਲ ਦੇ ਵਿੱਚ ਅੱਜ ਭੋਗ ਸੀਗਾ ਅਤੇ ਉੱਥੇ ਗਏ ਹੋਏ ਨੇ, ਅਤੇ ਫਿਲਹਾਲ ਉਹ ਆ ਜਾਣਗੇ। ਅਤੇ ਜਦ ਤੱਕ ਮੈਂ ਥੋੜ੍ਹਾ ਬਹੁਤਾ ਜਿਵੇਂ ਕਰਦੀ ਹਾਂ, ਫਿਰ ਜਿਵੇਂ ਜ਼ਿਆਦਾ ਬਚਣ ਵਾਲੀਆਂ ਚੀਜ਼ਾਂ ਆਪਾਂ ਉਹਨਾਂ ਤੋਂ ਚੱਕ ਧਰ ਜਿਹੜੀ ਕਰਵਾ ਲਾਂਗੇ। ਅਤੇ ਥੋੜ੍ਹਾ ਬਹੁਤਾ ਆਪਾਂ ਕਰਦੇ ਹਾਂ ਸੈਟਿੰਗ, ਸਾਫ਼ ਸਫਾਈਆਂ ਕਰਦੇ ਹਾਂ, ਫਿਰ ਅੱਗੇ ਵਿਸਾਖੀ ਆਉਣ ਵਾਲੀ ਹੈ ਅਤੇ ਨਾਲੇ ਵਿਸਾਖੀ ਦੀਆਂ ਸਫਾਈਆਂ ਹੋ ਜਾਣਗੀਆਂ। ਅਤੇ ਬਾਕੀ ਸਾਰੇ ਭੈਣ ਭਰਾਵਾਂ ਦਾ ਫਿਰ ਤੋਂ ਜੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਤੁਹਾਡੀਆਂ ਅਰਦਾਸਾਂ ਦੇ ਨਾਲ ਮੈਂ ਠੀਕ ਹਾਂ ਜੀ, ਅਤੇ ਬਾਕੀ ਹੌਲੀ ਹੌਲੀ ਵਾਹਿਗੁਰੂ ਬਿਲਕੁਲ ਠੀਕ ਕਰ ਦੇਣਗੇ। ਅਤੇ ਮੈਡੀਸਨ ਵਗੈਰਾ ਮੇਰੀ ਚੱਲ ਰਹੀ ਹੈ ਜੀ ਹਾਲੇ। ਅਤੇ ਪਲੀਜ਼ ਤੁਹਾਨੂੰ ਰਿਕੁਐਸਟ ਹੈ ਵੀ ਜੇਕਰ ਮੇਰੇ ਚੈਨਲ 'ਤੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੁੰਦੀ ਹੈ ਜੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਚਲੋ ਜੀ ਹੁਣ ਆਪਾਂ ਆਪਣੇ ਜਿਹੜੇ ਕੰਮ ਧੰਦੇ ਕਰਦੇ ਹਾਂ। ਫਿਲਹਾਲ ਜਿਹੜੇ ਆਪਣੇ ਪਸ਼ੂਆਂ ਵਾਲੇ ਕੰਮ ਧੰਦੇ ਸੀਗੇ ਉਹ ਕਰ ਲਏ ਖਤਮ, ਕਿਉਂਕਿ ਮੈਂ ਜ਼ਿਆਦਾਤਰ ਉੱਧਰ ਹੁਣ ਕੰਮ ਨਹੀਂ ਕਰਦੀ ਹੈਗੀ, ਅਤੇ ਹੌਲੀ ਹੌਲੀ ਆਪਾਂ ਸ਼ੁਰੂ ਕਰਾਂਗੇ। ਅਤੇ ਉੱਧਰ ਮੈਂ ਜ਼ਿਆਦਾ ਕੰਮ ਨਹੀਂ ਕਰਦੀ ਹੈਗੀ, ਜਿੰਨੇ ਕੁ ਬਿਨਾਂ ਬਸ ਮੇਰਾ ਨਹੀਂ ਸਰਦਾ ਹੈਗਾ ਉਨਾ ਕੁ ਕਰਦੀ ਹਾਂ, ਕਿਉਂਕਿ ਫਿਲਹਾਲ ਮੇਰੀ ਤਾਂ ਇੱਕ ਮੱਝ ਵੀ ਇੱਕ ਟਾਈਮ ਮਿਲਣ ਲੱਗ ਗਈ, ਦੂਜੀ ਤਾਂ ਚਲੋ ਚਾਟ 'ਤੇ ਪੈ ਗਈ, ਅਤੇ ਇੱਕ ਮੱਝ ਜਿਹੜੀ ਮੇਰੀ ਆ ਉਹ ਇੱਕ ਟਾਈਮ ਮਿਲਣ ਲੱਗ ਗਈ, ਕਿਉਂਕਿ ਉਸ ਦਿਨ ਮੈਂ ਇੱਕ ਵੀ, ਕਿਉਂਕਿ ਮੇਰੇ ਤੋਂ ਧਾਰਾਂ ਵਗੈਰਾ ਵੀ ਨਹੀਂ ਨਿਕਲਦੀਆਂ ਸੀਗੀਆਂ। ਅਤੇ ਫਿਲਹਾਲ ਮੱਝਾਂ ਮੇਰੇ ਹੱਥ 'ਤੇ ਪਈਆਂ ਹੋਈਆਂ, ਕਿਉਂਕਿ ਮੱਝਾਂ ਦੀਆਂ ਧਾਰਾਂ ਵਗੈਰਾ ਤਾਂ ਚਲੋ ਮੈਂ ਹੀ ਕੱਢਦੀ ਹਾਂ ਨਾ, ਵੀ ਜ਼ਿਆਦਾਤਰ ਮੈਂ ਹੀ ਰਹਿੰਦੀ ਪਸ਼ੂਆਂ ਦੇ ਵਿੱਚ, ਅਤੇ ਉਹਦੇ ਕਰਕੇ ਹੋ ਜਾਂਦਾ। ਅਤੇ ਹੁਣ ਆਪਾਂ ਉੱਧਰੋਂ ਜਿਹੜਾ ਕੰਮ ਸੀਗਾ ਨਿਬੇੜ ਲਿਆ, ਪਾਣੀ ਧਾਣੀ ਪਿਆ ਕੇ। ਵੈਸੇ ਨੂਰ ਅਤੇ ਉਹਦੇ ਡੈਡੀ ਹੀ ਬੰਨ੍ਹ ਗਏ ਸੀਗੇ ਪਾਣੀ ਧਾਣੀ ਪਿਆ ਕੇ ਪਸ਼ੂਆਂ ਨੂੰ, ਅਤੇ ਆਪਾਂ ਸੁੰਬਰ ਕੇ ਉੱਥੋਂ ਸਾਫ਼ ਸਫਾਈ ਜਿਹੜੀ ਜਿੰਨੀ ਕਰਤੀ ਆ ਪਸ਼ੂਆਂ ਥੱਲੋਂ, ਅਤੇ ਵਿਹੜੇ ਦੀ ਸਾਫ਼ ਸਫਾਈ ਹੋ ਚੁੱਕੀ ਆ, ਅਤੇ ਬਾਹਰਲੀ ਮੈਂ ਫਰਸ਼ ਵੀ ਧੋਤੀ ਅੱਜ ਬਾਹਰੋਂ, ਜਿੰਨੀ ਕੁ ਸੀ ਗੇਟ ਤੋਂ ਵੀ ਸਾਫ਼ ਸਫਾਈ ਕਰਤੀ, ਕਿਉਂਕਿ ਬਾਹਲਾ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਸੀਗਾ। ਅਤੇ ਚਲੋ ਜੀ ਹੁਣ ਆਪਾਂ ਅੰਦਰਾਂ ਦਾ ਜਿਹੜਾ ਖਲਾਰਾ ਉਹ ਨਿਬੇੜਦੇ ਹਾਂ ਅਤੇ ਕਰਦੇ ਹਾਂ ਸਮਾਨ ਦੀ ਸੈਟਿੰਗ, ਅਤੇ ਤੁਸੀਂ ਵਲੋਗ 'ਤੇ ਬਣੇ ਰਹੋ।
ਤੇ ਪਲੀਜ਼ ਤੁਹਾਨੂੰ ਰਿਕੁਐਸਟ ਆ ਕਿ ਸਪੋਰਟ ਜ਼ਰੂਰ ਕਰਿਆ ਕਰੋ, ਜਿਸ ਤਰ੍ਹਾਂ ਪਹਿਲਾਂ ਸਪੋਰਟ ਕਰਦੇ ਸੀ ਉਸੇ ਤਰ੍ਹਾਂ ਹੁਣ ਸਪੋਰਟ ਕਰਿਓ। ਤੇ ਕਿਉਂਕਿ ਆਪਣਾ ਕਾਫੀ ਜਿਹੜਾ ਗੈਪ ਪੈ ਗਿਆ ਸੀਗਾ ਵਲੌਗ ਦਾ, ਨਹੀਂ ਪਏ ਸੀਗੇ ਬਿਮਾਰ ਹੋਣੇ ਕਰਕੇ ਵਲੌਗ। ਤੇ ਹੁਣ ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਹਰ ਰੋਜ਼ ਜਾਣੀ ਕਿ ਤੁਹਾਡਾ ਜਿਹੜਾ ਰੂਟੀਨ ਆਪਣਾ ਸ਼ੇਅਰ ਕਰਿਆ ਕਰਾਂਗੇ, ਤੇ ਤੁਸੀਂ ਸਪੋਰਟ ਜ਼ਰੂਰ ਕਰਨੀ। ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਆਪਣੀ ਜਿਹੜੀ YouTube family ਉਹ ਵੱਡੀ ਹੋ ਸਕੇ। ਤੇ ਚਲੋ ਜੀ, ਕਰਦੇ ਆਪਾਂ ਆਪਣੇ ਕੰਮ ਧੰਦੇ ਸ਼ੁਰੂ।
ਹਾਂਜੀ, ਲਓ ਜੀ, ਆਪਾਂ ਹੁਣ ਲੱਗ ਗਏ ਸੀ ਇੱਥੇ ਸਾਫ਼ ਸਫਾਈ ਕਰਨ। ਅਤੇ ਆਪਾਂ ਪਹਿਲਾਂ ਇੱਕ ਵਾਰੀ ਸਾਫ਼ ਸਫਾਈ ਕਰਦੇ, ਜਾਣੀ ਕਿ ਝਾੜੂ ਵਗੈਰਾ ਲਗਾਉਂਦੇ ਹਾਂ, ਕਿਉਂਕਿ ਮਿੱਟੀ ਘੱਟਾ ਨਾ ਬਹੁਤ ਜ਼ਿਆਦਾ ਹੋਇਆ ਪਿਆ। ਅਤੇ ਪਹਿਲਾਂ ਆਪਾਂ ਥੋੜ੍ਹੀ ਬਹੁਤੀ ਸੈਟਿੰਗ ਕਰਦੇ ਹਾਂ, ਕਿਉਂਕਿ ਸਮਾਨ ਦੀ ਚੱਕ ਧਰ ਤਾਂ ਮੈਂ ਨਹੀਂ ਕਰੂੰਗੀ, ਜਾਣੀ ਕਿ ਚੱਕੂੰਗੀ ਬਟ ਮੈਂ ਨਹੀਂ ਚੱਕੂੰਗੀ। ਜਦੋਂ ਨੂਰ ਅਤੇ ਉਹਦੇ ਡੈਡੀ ਆ ਗਏ ਘਰੇ, ਫਿਰ ਉਹਨਾਂ ਤੋਂ ਕਰਵਾਉਂਗੀ, ਕਿਉਂਕਿ ਜੇਕਰ ਮੈਂ ਵਜ਼ਨ ਚੱਕ ਲਿਆ ਫਿਰ ਮੈਨੂੰ ਇਸ ਤਰ੍ਹਾਂ ਵੀ ਹੈ ਨਾ ਮੇਰੇ ਫਿਰ ਦਰਦ ਵਗੈਰਾ ਨਾ ਹੋਣ ਲੱਗ ਜੇ, ਤਾਂ ਕਰਕੇ ਫਿਰ ਮੈਂ ਚੱਕ ਧਰ ਨਹੀਂ ਕਰੂੰਗੀ, ਨਾਲ ਉਹਨਾਂ ਨੂੰ ਲਾ ਕੇ ਕਰੂੰਗੀ। ਅਤੇ ਬਾਕੀ ਜਿਵੇਂ ਜ਼ਿਆਦਾ ਭਾਰੇ ਹੋ ਜਾਂਦੇ ਬੈੱਡ ਵਗੈਰਾ, ਪੇਟੀ ਹੋ ਗਈ ਹੈ ਨਾ, ਸਾਰਾ ਸਮਾਨ ਜਿਵੇਂ ਜਿਹੜਾ ਜ਼ਿਆਦਾ ਭਾਰਾ ਫਿਰ ਮੈਂ ਉਹ ਚੱਕਿਆ ਤਾਂ ਫਿਰ ਤਾਂ ਕਰਕੇ ਮੈਂ ਚੱਕਦੀ ਨਹੀਂ, ਡਰਦੀ ਕਿ ਫਿਰ ਐਵੇਂ ਬਹਾਨਾ ਜਿਹਾ ਹੀ ਬਣ ਜੂਗਾ ਅਤੇ ਫਿਰ ਮੈਨੂੰ ਘਰੋਂ ਵੀ ਗਾਲਾਂ ਮਿਲਣਗੀਆਂ, ਕਿਉਂਕਿ ਉਹਨਾਂ ਨੇ ਕਹਿਣਾ ਵੀ ਤੂੰ ਟਿਕਦੀ ਨਹੀਂ ਹੈਗੀ, ਕਿਉਂਕਿ ਉਹ ਤਾਂ ਮੈਨੂੰ ਪਹਿਲਾਂ ਹੀ ਕਹੀ ਜਾਂਦੇ ਆ ਸਾਰੇ ਵੀ ਤੂੰ ਟਿਕਦੀ ਨਹੀਂ ਹੈਗੀ। ਅਤੇ ਪਰ ਇਸ ਤਰ੍ਹਾਂ ਹੁੰਦਾ ਕਿਉਂਕਿ ਵੀ ਮੇਰਾ ਸੁਭਾਅ ਹੀ ਐਵੇਂ ਬਣਿਆ ਪਿਆ ਵੀ ਮੈਨੂੰ ਪਤਾ ਨਹੀਂ ਕਿਉਂ ਵੀ ਮੈਨੂੰ ਬਸ ਖਿਝ ਹੀ ਚੜ੍ਹੀ ਜਾਂਦੀ ਆ ਹੈ ਨਾ, ਵੀ ਮੈਨੂੰ ਇਸ ਤਰ੍ਹਾਂ ਹੋਈ ਜਾਂਦਾ ਵੀ ਨਹੀਂ ਆਹ ਚੀਜ਼ ਇੱਥੇ ਨਹੀਂ, ਜਿਹੜੀ ਚੀਜ਼ ਮੈਨੂੰ ਮੇਰੇ ਮਨ ਨੂੰ ਅੰਦਰੋਂ ਲੱਗਦੀ ਹੈ ਨਾ ਕਿ ਇਹ ਚੀਜ਼ ਇੱਥੇ ਨਹੀਂ ਸੋਹਣੀ ਲੱਗਦੀ, ਇੱਥੇ ਪਈ ਨਹੀਂ ਚੰਗੀ ਲੱਗਦੀ ਹੈ ਨਾ, ਤੁਸੀਂ ਇਹਨੂੰ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਰੱਖਣਾ ਸੀਗਾ ਹੈ ਨਾ। ਅਤੇ ਫਿਰ ਉਹ ਬਸ ਮੈਨੂੰ ਉਹਨਾਂ ਜਿੰਨਾ ਟਾਈਮ ਉਹਨੂੰ ਮੈਂ ਸਹੀ ਟਿਕਾਣੇ 'ਤੇ ਜਾਣੀ ਕਿ ਰੱਖਾਂ ਨਾ, ਜਿੰਨਾ ਟਾਈਮ ਮੇਰੇ ਮਨ ਨੂੰ ਤਸੱਲੀ ਨਹੀਂ ਹੁੰਦੀ, ਮੈਂ ਖੁਦ ਉਹ ਚੀਜ਼ ਰੱਖਾਂ ਨਾ ਝਾੜ ਪੂੰਝ ਕੇ, ਅਤੇ ਉਹਨਾਂ ਟਾਈਮ ਮੇਰੇ ਮਨ ਨੂੰ ਜਿਹੜਾ ਸਕੂਨ ਨਹੀਂ ਮਿਲਦਾ ਹੁੰਦਾ। ਅਤੇ ਚਲੋ ਜੀ, ਹੁਣ ਆਪਾਂ ਪਹਿਲਾਂ ਕਰ ਲਈਏ ਝਾੜ ਪੂੰਝ। ਪਹਿਲਾਂ ਇੱਥੋਂ ਪ੍ਰੈਸ ਟੇਬਲ ਆ ਜਿਹੜਾ, ਇਹ ਵੀ ਇੱਥੇ ਲਗਾ ਲਿਆ। ਪਹਿਲਾਂ ਉੱਧਰ ਸੀਗਾ, ਦੂਸਰੇ ਰੂਮ ਦੇ ਵਿੱਚ ਸੀਗਾ। ਇਹ ਵਾਲੇ ਬੈੱਡ ਵੀ ਇੱਧਰਲੇ ਰੂਮ ਦੇ ਵਿੱਚ ਕਰਤੇ, ਜਾਣੀ ਕਿ ਇੱਥੇ ਕਰਤੇ ਸਾਹਮਣੇ ਇੱਥੇ, ਜਾਣੀ ਕਿ ਹੁਣ ਇੱਥੇ ਬੈਠ ਜਾਣਗੇ, ਕਿਉਂਕਿ ਇੱਧਰਲੀਆਂ ਆਪਾਂ ਨਾ ਬਾਹਰ ਕੂਲਰ ਵਗੈਰਾ ਫਿੱਟ ਕਰ ਦਾਂਗੇ, ਕਿਉਂਕਿ ਹਰ ਟਾਈਮ ਦੇ ਵਿੱਚ ਏਸੀ ਵੀ ਨਹੀਂ ਚੱਲਣਾ ਹੈਗਾ ਗਾ ਅੱਗੇ। ਚਲੋ ਹਾਲੇ ਤਾਂ ਚਲੋ ਪੱਖੇ ਟਾਈਮ ਪਾਸ ਕਰ ਰਹੇ ਨੇ, ਬਟ ਇਸ ਤੋਂ ਅੱਗੇ ਜਿਵੇਂ ਹੁਣ ਜ਼ਿਆਦਾ ਗਰਮੀ ਹੋਊਗੀ ਤਾਂ ਫਿਰ ਆਏਂ ਆ ਹਰ ਟਾਈਮ ਆਪਾਂ ਹਰ ਵਕਤ ਏਸੀ ਵੀ ਨਹੀਂ ਚਲਾ ਸਕਦੇ ਹੈ ਨਾ। ਅਤੇ ਤਾਂ ਕਰਕੇ ਆਪਾਂ ਇੱਧਰ ਬਾਹਰ ਕੂਲਰ ਫਿੱਟ ਕਰ ਦਾਂਗੇ, ਤਾਂ ਫਿਰ ਜਦੋਂ ਕੂਲਰ ਚੱਲਿਆ ਕਰੂਗਾ ਵੀ ਚਲਾ ਲਿਆ ਕਰਾਂਗੇ ਜਦੋਂ ਜ਼ਿਆਦਾ ਗਰਮੀ ਲੱਗੂਗੀ ਇੱਥੇ। ਫਿਲਹਾਲ ਜਦੋਂ ਹੱਦੋਂ ਵੱਧ ਹੀ ਗਰਮੀ ਹੋ ਗਈ ਹੈ ਨਾ, ਕਿਤੇ ਆਏ ਗਏ ਤੋਂ ਜਾਂ ਕੋਈ 10 ਮਿੰਟ ਹੈ ਨਾ ਇੱਕ ਟਾਈਮ ਆਪਾਂ ਏਸੀ ਚਲਾਇਆ ਕਰਾਂਗੇ, ਤਾਂ ਫਿਰ ਉਦੋਂ ਚਲੋ ਦੂਸਰੇ ਰੂਮ ਦੇ ਵਿੱਚ ਹੋ ਜਾ ਕਰਾਂਗੇ ਹੈ ਨਾ, ਬੈਡਰੂਮ ਦੇ ਵਿੱਚ। ਵੈਸੇ ਤਾਂ ਨੂਰ ਕਹਿੰਦਾ ਕਿ ਮੇਰੇ ਬੈੱਡ ਆ ਅਤੇ ਬਟ <laughs> ਚਲੋ ਹੈ ਨਾ ਸਾਰੇ ਦਿਨੇ ਤਾਂ ਵੈਸੇ, ਕਿਉਂਕਿ ਉਹਨੂੰ ਵੀ ਇਸ ਤਰ੍ਹਾਂ ਹੁੰਦਾ ਵੀ ਉਹ ਵੀ ਜ਼ਿਆਦਾਤਰ ਖੁਸ਼ ਰਹਿੰਦਾ ਇੱਥੇ ਬੈਠ ਕੇ, ਅਤੇ ਮੈਨੂੰ ਵੀ ਜ਼ਿਆਦਾਤਰ ਮੈਂ ਦਿਨੇ ਇੱਥੇ ਬੈਠਦੀ ਹੁੰਦੀ ਹਾਂ। ਮੈਨੂੰ ਐਂ ਹੁੰਦਾ ਕਿ ਇੱਥੇ ਚਲੋ ਵਧੀਆ, ਨਾਲੇ ਇਸ ਤਰ੍ਹਾਂ ਇੱਥੇ ਥੋੜ੍ਹਾ ਜਿਹਾ ਨਾ ਵੀ ਸਾਹਮਣੇ ਗੇਟ ਵੱਲ ਨਿਗਾਹ ਰਹਿ ਜਾਂਦੀ ਆ ਨਾ, ਜੇ ਕਿਸੇ ਨੇ ਆਵਾਜ਼ ਮਾਰੀ ਕਿਸੇ ਭੈਣ ਭਰਾ ਨੇ ਹੈ ਨਾ, ਅਤੇ ਆਵਾਜ਼ ਸੁਣ ਜਾਂਦੀ ਹੈ। ਅਤੇ ਜਦੋਂ ਗਾਂਹ ਅੰਦਰ ਬੈਠ ਜਾਂਦੇ ਹਾਂ ਹੈ ਨਾ ਅੱਗੇ, ਤਾਂ ਪਿੱਛੇ ਜਿਵੇਂ ਹੈ ਨਾ ਗਾਂਹਲੇ ਕਮਰਿਆਂ ਦੇ ਵਿੱਚ ਬੈਠਦੇ ਆ ਨਾ, ਤਾਂ ਫਿਰ ਆਵਾਜ਼ ਨਹੀਂ ਸੁਣਦੀ ਗੀ, ਤਾਂ ਕਰਕੇ। ਅਤੇ ਹੈ ਨਾ, ਨਾ ਹੀ ਗੇਟ ਖੁੱਲ੍ਹਾ ਛੱਡ ਕੇ ਵੀ ਨਹੀਂ ਬੈਠਾ ਜਾਂਦਾ ਹੈ ਨਾ, ਕਿਉਂਕਿ ਆਦਤ ਆ ਵੀ ਅਸੀਂ ਗੇਟ ਬੰਦ ਕਰਕੇ ਹੀ ਹੈ ਨਾ ਬੈਠਦੇ ਹੁੰਦੇ ਹਾਂ। ਅਤੇ ਤਾਂ ਕਰਕੇ ਫਿਰ ਇਹਨੂੰ ਹੁਣ ਬਟ ਮੈਂ ਇਹਨੂੰ ਬੈੱਡ ਨੂੰ ਜਿਹੜਾ ਇਹਨੂੰ ਦੂਸਰੀ ਸਾਈਡ ਲਾਉਂਗੀ, ਇਹਦਾ ਢੋਅ ਸਾਹਮਣੇ ਵਾਲੀ ਸਾਈਡ। ਅਤੇ ਕੇਰਾਂ ਮੈਂ ਇਸ ਤਰ੍ਹਾਂ ਹੀ ਵਿਛਾ ਦਿੱਤਾ ਸੀ, ਮੈਂ ਕਿਹਾ ਪਤਾ ਨਹੀਂ ਵੀ ਜ਼ਿਆਦਾ ਲੇਟ ਹੋ ਗਏ, ਵੀ ਜ਼ਿਆਦਾ ਉਹਨਾਂ ਨੂੰ ਟਾਈਮ ਲੱਗ ਗਿਆ ਅਤੇ ਫਿਰ ਪਤਾ ਨਹੀਂ ਮੈਥੋਂ ਚੱਕ ਧਰ ਹੋਊਗੀ ਜਾਂ ਨਹੀਂ, ਹੈ ਨਾ। ਤਾਂ ਕਰਕੇ ਫਿਰ ਮੈਂ ਕਿਹਾ ਵੀ ਚੱਲ ਪਹਿਲਾਂ ਮੈਂ ਦੂਸਰਾ ਰੂਮ ਜਿਹੜਾ ਉਹ ਸੈੱਟ ਕਰ ਲੂੰਗੀ, ਵੱਡਾ ਰੂਮ। ਅਤੇ ਇਹਨੂੰ ਆਪਾਂ ਇਸ ਤਰ੍ਹਾਂ ਹੀ ਮੈਂ ਵੀ ਕੇਰਾਂ ਬੈੱਡ ਸ਼ੀਟ ਜਿਹੜੀ ਉਹ ਲਾਤੀ ਸੀਗੀ। ਕੇਰਾਂ ਮੈਂ ਝਾੜੂ ਕੱਢਦੀ ਹਾਂ, ਕਿਉਂਕਿ ਮਿੱਟੀ ਘੱਟਾ ਜਿਹਾ ਬਹੁਤ ਜ਼ਿਆਦਾ ਹੋਇਆ ਪਿਆ। ਇੱਕ ਤਾਂ 2-3 ਦਿਨ ਹਵਾ ਜਿਹੀਆਂ ਬਹੁਤ ਜ਼ਿਆਦਾ ਤੇਜ਼ ਚੱਲੀਆਂ, ਹਨੇਰੀ ਬਹੁਤ ਜ਼ਿਆਦਾ ਚੱਲੀ, ਉਹਦੇ ਕਰਕੇ ਹੋ ਗਿਆ। ਅਤੇ ਇੱਕ ਚੰਗੀ ਤਰ੍ਹਾਂ ਜਿਵੇਂ ਝਾੜ ਪੂੰਝ ਨਹੀਂ ਹੋਏਗੀ ਹੈ ਨਾ, ਵੀ ਇਸ ਤਰ੍ਹਾਂ ਹੁੰਦਾ ਵੀ ਜਦੋਂ ਔਰਤ ਇੱਕ ਵਾਰੀ ਹੈ ਨਾ, ਇੱਕ ਦਿਨ ਵੀ ਔਰਤ ਘਰ ਦਾ ਕੰਮ ਛੱਡ ਦੇਵੇ ਹੈ ਨਾ, ਤਾਂ ਘਰ ਹਾਲੋਂ ਬੇਹਾਲ ਹੋ ਜਾਂਦਾ ਹੈ ਨਾ। ਅਤੇ ਮੈਨੂੰ ਤਾਂ ਤਕਰੀਬਨ ਕਾਫੀ ਦਿਨ ਹੋ ਗਏ ਵੀ ਮੈਂ ਢੰਗ ਤਰੀਕੇ ਦੇ ਨਾਲ ਕੋਈ ਵੀ ਸਾਫ਼ ਸਫਾਈ ਘਰ ਦੇ ਵਿੱਚ ਨਹੀਂ ਕੀਤੀ। ਬਸ ਉਨਾ ਕੁ ਕੰਮ ਜਾਣੀ ਕਿ ਹੁੰਦਾ ਸੀ ਹੈ ਨਾ, ਕਹਿ ਕਵਾ ਕੇ ਵੀ ਜਿਹਦੇ ਬਿਨਾਂ ਨਹੀਂ ਸਰਦਾ ਸੀਗਾ। ਅਤੇ ਜਿੰਨਾ ਟਾਈਮ ਆਪਾਂ ਖੁਦ ਆਪਣੇ ਘਰ ਨੂੰ ਚੰਗੀ ਤਰ੍ਹਾਂ ਸਾਫ਼ ਨਹੀਂ ਕਰਦੇ ਹੈ ਨਾ, ਜਾਂ ਚੀਜ਼ ਨੂੰ ਟਿਕਾਣੇ 'ਤੇ ਉਹਦੇ 'ਤੇ ਨਹੀਂ ਰੱਖਦੇ, ਤਾਂ ਘਰ ਆਪਣਾ ਬਿਖਰਿਆ ਬਿਖਰਿਆ ਹੀ ਰਹਿੰਦਾ ਹੈ। ਅਤੇ ਇਸੇ ਤਰ੍ਹਾਂ ਹੀ ਮੈਨੂੰ ਇਸ ਤਰ੍ਹਾਂ ਹੋ ਰਿਹਾ ਸੀ ਅੱਜ ਵੀ, ਮੇਰਾ ਘਰ ਜਿਹੜਾ ਸਾਰਾ ਖਿਲਰਿਆ ਪਿਆ ਹੈ ਨਾ, ਬਿਖਰਿਆ ਪਿਆ ਸਾਰਾ ਸਮਾਨ। ਅਤੇ ਆਪਾਂ ਹੁਣ ਚੰਗੀ ਤਰ੍ਹਾਂ ਪਹਿਲਾਂ ਸੈੱਟ ਕਰ ਲਈਏ ਸਮਾਨ, ਅਤੇ ਪਹਿਲਾਂ ਮੈਂ ਸਾਰੇ ਝਾੜੂ ਲਗਾ ਲਾਂ ਅਤੇ ਉਸ ਤੋਂ ਬਾਅਦ ਫਿਰ ਆਪਾਂ ਸਮਾਨ ਦੀ ਜਿਵੇਂ ਸੈਟਿੰਗ ਵਗੈਰਾ ਕਰਦੇ ਹਾਂ। ਅਤੇ ਹਾਂਜੀ, ਆਪਾਂ ਇਸ ਰੂਮ ਦੇ ਵਿੱਚ ਵੀ ਹੁਣ ਝਾੜੂ ਲਗਾ ਦਿੰਦੇ ਹਾਂ। ਉੱਧਰੋਂ ਸਾਰੇ ਆਪਾਂ ਝਾੜੂ ਵਗੈਰਾ ਕੱਢਤਾ ਸੀਗਾ ਅਤੇ ਹੁਣ ਆਪਾਂ ਇੱਥੇ ਵੀ ਝਾੜੂ ਲਗਾ ਦਿੰਦੇ ਹਾਂ। ਅਤੇ ਫਿਲਹਾਲ ਇਸ ਰੂਮ ਨੂੰ ਤਾਂ ਨਹੀਂ ਆਪਾਂ ਛੇੜਨਾ ਹੈਗਾ, ਇਹਦੀ ਸੈਟਿੰਗ ਠੀਕ ਆ ਜਾਣੀ ਕਿ। ਅਤੇ ਬਸ ਇੱਥੋਂ ਮੰਜਾ ਚੱਕਣਾ ਜਿਹੜਾ ਇੱਕ ਪਿਆ ਹੈਗਾ, ਅਤੇ ਕਿਉਂਕਿ ਮੰਜੇ ਮੈਂ ਦੂਸਰੇ ਰੂਮ ਦੇ ਵਿੱਚ ਲਗਾਉਂਗੀ, ਜਿੱਥੇ ਮੇਰੀ ਪੇਟੀ ਅਲਮਾਰੀ ਹੈ ਨਾ, ਤਾਂ ਉੱਧਰ ਸਮਾਨ ਪਿਆ, ਉੱਧਰ ਮੰਜੇ ਸਾਰੇ ਮੈਂ ਉੱਧਰ ਲਗਾ ਦੂੰਗੀ। ਜਾਣੀ ਕਿ ਜਿੰਨੇ ਵੀ 2-3 ਮੰਜੇ ਜਿੰਨੇ ਵੀ ਉੱਥੇ ਖੜ੍ਹੇ ਕੀਤੇ ਗਏ, ਤਾਂ ਉੱਥੇ ਮੰਜੇ ਰੱਖ ਦੂੰਗੀ, ਕਿਉਂਕਿ ਮੰਜੇ ਤਕਰੀਬਨ ਜ਼ਿਆਦਾਤਰ ਸ਼ਾਮ ਦੇ ਟਾਈਮ 'ਤੇ ਹੈ ਨਾ ਬਾਹਰ ਡਾਹੁਣੇ ਹੁੰਦੇ ਆ, ਤਾਂ ਬਾਹਰ 2-3 ਮੰਜੇ ਹੈਗੇ ਨੇ, ਅਤੇ ਬਾਕੀ ਜਿਹੜੇ ਮੰਜੇ ਹੈ ਨਾ ਤਾਂ ਆਪਾਂ ਉਹਦੇ ਵਿੱਚ ਸਾਂਭ ਦਿਆਂਗੇ।
ਅਤੇ ਪਹਿਲਾਂ ਸਾਰੇ ਝਾੜੂ ਕੱਢ ਕੇ ਅਤੇ ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਸੈਟਿੰਗ। ਵੈਸੇ ਤਾਂ ਇਹ ਕਵਰ ਵਗੈਰਾ ਵੀ ਧੋਣ ਵਾਲੇ ਹੋਏ ਪਏ ਨੇ ਅਤੇ ਬਟ ਮੈਂ ਪਹਿਲਾਂ ਸਾਰਾ ਜਿਵੇਂ ਸਮਾਨ ਦੀ ਸੈਟਿੰਗ ਕਰੂੰਗੀ, ਉਸ ਤੋਂ ਬਾਅਦ ਕੱਪੜੇ ਧੋਊਂਗੀ, ਕਿਉਂਕਿ ਮੇਰੇ ਕੱਪੜੇ ਵੀ 2 ਦਿਨਾਂ ਦੇ ਜੁੜੇ ਪਏ ਨੇ, ਧੋਤੇ ਨਹੀਂ ਹੈਗੇ। ਉਸ ਦਿਨ ਉਹੀ ਧੋ ਕੇ ਗਏ ਸੀਗੇ ਵਿਚਾਰੇ ਅਤੇ ਉਸ ਤੋਂ ਬਾਅਦ ਮੈਂ ਕੱਪੜੇ ਧੋਤੇ ਨਹੀਂ ਹੈਗੇ। ਅਤੇ ਦੇਖਦੀ ਹਾਂ ਸ਼ਾਮ ਦੇ ਟਾਈਮ 'ਤੇ ਜਾਂ ਕੱਲ੍ਹ ਨੂੰ ਮਸ਼ੀਨ ਲਾਉਂਗੀ, ਫਿਰ ਕੱਪੜੇ ਤਾਂ ਕੱਲ੍ਹ ਨੂੰ ਧੋਊਂਗੀ, ਪਹਿਲਾਂ ਮੈਂ ਖਲਾਰਾ ਹੀ ਚੱਕੂੰਗੀ। ਅਤੇ ਲਓ ਜੀ, ਆਪਾਂ ਸਾਰਾ ਜਿਵੇਂ ਸਮਾਨ ਨਾ ਸੈੱਟ ਕਰਵਾ ਲਿਆ ਸੀ, ਉਸ ਤੋਂ ਬਾਅਦ ਨੂਰ ਅਤੇ ਉਹਦੇ ਡੈਡੀ ਆ ਗਏ ਸੀ ਘਰੇ ਅਤੇ ਫਿਰ ਮੈਂ ਨਾ ਸਾਰਾ ਸਮਾਨ ਜਿਹੜਾ ਸੈੱਟ ਕਰਵਾ ਲਿਆ ਸੀ ਉਹਨਾਂ ਨੂੰ। ਪੇਟੀ ਪਹਿਲਾਂ ਜਿੱਥੇ ਅਲਮਾਰੀ ਲੱਗੀ ਹੋਈ ਹੈ, ਇੱਥੇ ਪੇਟੀ ਲੱਗੀ ਹੋਈ ਸੀ ਅਤੇ ਅਲਮਾਰੀ ਇੱਧਰ ਜਿੱਧਰ ਮੰਜਾ ਹੈਗਾ ਇੱਧਰ ਸਾਹਮਣੀ ਸਾਈਡ ਸੀਗੀ ਅਤੇ ਹੁਣ ਆਪਾਂ ਇੱਧਰੋਂ ਸੈਟਿੰਗ ਕਰਤੀ। ਅਤੇ ਇੱਥੇ ਇੱਕ ਆਪਣਾ ਜਿਹੜਾ ਡਰੰਮ ਸੀਗਾ ਦਾਣਿਆਂ ਵਾਲਾ ਅਤੇ ਉਹ ਸੀਗਾ ਅਤੇ ਉਹਨੂੰ ਆਪਾਂ ਹੁਣ ਉਹਦੇ 'ਚ ਬਸ ਵੀ ਥੋੜ੍ਹੀ ਸੀ ਕਣਕ, 2-3 ਗੱਟੇ ਸੀਗੇ ਤਾਂ ਉਹ ਕੱਢ ਲਈ ਆ ਕਣਕ ਅਤੇ ਆਪਾਂ ਡਰੰਮ ਨੂੰ ਬਾਹਰ ਰੱਖਤਾ ਕਿ ਉਹਨੂੰ ਹੁਣ ਧੁੱਪ ਲੱਗ ਜੂਗੀ ਅਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਨਵੀਂ ਕਣਕ ਆਊਗੀ ਆਪਾਂ ਅਤੇ ਫਿਰ ਨਵੀਂ ਕਣਕ ਉਹਦੇ ਵਿੱਚ ਪਾ ਲਾਂਗੇ। ਅਤੇ ਇੱਕ ਵਾਰੀ ਉਹਨੂੰ ਆਪਾਂ ਬਾਹਰ ਕੱਢਤਾ ਅਤੇ ਵੀ ਹੁਣ ਧੁੱਪ ਜਿਹੀ ਲੱਗ ਜੂਗੀ ਉਹਨੂੰ। ਆਪਾਂ ਪਹਿਲਾਂ ਕਾਫੀ ਟਾਈਮ ਪਹਿਲਾਂ ਹੀ ਬਾਹਰ ਕੱਢ ਦਿੰਦੇ ਹੁੰਦੇ ਹਾਂ, ਫਿਰ ਵਧੀਆ ਧੁੱਪ ਲੱਗ ਜਾਂਦੀ ਹੈ ਉਹਨਾਂ ਟਾਈਮ। ਅਤੇ ਨਾਲੇ ਉਹ ਨਾ ਥੋੜ੍ਹਾ ਜਿਹਾ ਨੀਚੇ ਨਾ ਉਹਦੇ ਜਰ ਜਿਹੀ ਲੱਗੀ ਪਈ ਆ ਅਤੇ ਆਪਾਂ ਉਹ ਰੇਗਮਾਰ ਨਾਲ ਸਾਫ਼ ਕਰਕੇ ਅਤੇ ਉਹਦੇ 'ਤੇ ਰੰਗ ਵਗੈਰਾ ਫੇਰ ਦਾਂਗੇ, ਹੈ ਨਾ। ਕਿਉਂਕਿ ਜਦੋਂ ਆਪਾਂ ਚੀਜ਼ ਦੀ ਦੇਖਭਾਲ ਖੁਦ ਚੰਗੀ ਤਰ੍ਹਾਂ ਕਰ ਲੈਂਦੇ ਹਾਂ, ਕੋਈ ਵੀ ਚੀਜ਼ ਆ, ਪੁਰਾਣੀ ਤੋਂ ਪੁਰਾਣੀ ਚੀਜ਼ ਵੀ ਕਾਫੀ ਟਾਈਮ ਕੱਢ ਜਾਂਦੀ ਹੈ ਇੱਕ ਸੰਭਾਈ ਦੇ ਸਿਰ 'ਤੇ, ਹੈ ਨਾ। ਅਤੇ ਸਾਡਾ ਉਹ ਜਿਹੜਾ ਡਰੰਮ ਸੀਗਾ ਕਾਫੀ ਟਾਈਮ ਦਾ ਏ ਅਤੇ ਬਸ ਉਹਨੂੰ ਹਰ ਵਾਰੀ ਜਿੱਦਾਂ ਇੱਦਾਂ ਚੰਗੀ ਤਰ੍ਹਾਂ ਰੇਗਮਾਰ ਮਾਰ ਕੇ, ਹੈ ਨਾ, ਨੀਚੋਂ ਸਾਫ਼ ਕਰਕੇ ਰੰਗ ਵਗੈਰਾ ਫੇਰ ਦਿੰਦੇ ਹਾਂ ਤਾਂ ਫਿਰ ਉਹਦਾ ਜਿਹੜਾ ਨੀਚੋਂ ਖਰਾਬ ਨਹੀਂ ਹੁੰਦਾ ਗਾ, ਹੈ ਨਾ, ਨਹੀਂ ਤਾਂ ਫਿਰ ਜਰ ਵਗੈਰਾ ਪੈ ਜਾਂਦੀ ਆ। ਅਤੇ ਚਲੋ ਜੀ, ਆਪਾਂ ਝਾੜੂ ਵਗੈਰਾ ਕੱਢ ਲਿਆ, ਸਾਰਾ ਸਮਾਨ ਕਰਤਾ ਸੈੱਟ ਅਤੇ ਹੁਣ ਮੈਂ ਲਗਾਉਂਦੀ ਹਾਂ ਪੋਚਾ ਅਤੇ ਉਸ ਤੋਂ ਬਾਅਦ ਅੱਗੇ ਆਪਾਂ ਤੁਹਾਨੂੰ ਸਾਰਾ ਜਿਹੜਾ ਸਮਾਨ ਸੈੱਟ ਕਿਸ ਤਰ੍ਹਾਂ ਕੀਤਾ ਸਾਰਾ ਦਿਖਾ ਦਾਂਗੇ। ਅਤੇ ਉੱਧਰ ਆਪਾਂ ਸਾਰੇ ਸਟੈਂਡ ਵਾਲੇ ਪੋਚੇ ਦੇ ਨਾਲ ਮੈਂ ਪੋਚਾ ਲਗਾ ਲਿਆ ਸੀਗਾ ਅਤੇ ਇੱਥੇ ਨਾ ਮੈਂ ਬੈਠ ਕੇ ਲਗਾ ਰਹੀ ਹਾਂ, ਕਿਉਂਕਿ ਇੱਕ ਤਾਂ ਇੱਥੇ ਲਿਵਿੰਗ ਰੂਮ ਦੇ ਵਿੱਚ ਹੋ ਗਿਆ, ਇੱਕ ਬੈੱਡਰੂਮ ਦੇ ਵਿੱਚ ਹੋ ਗਿਆ, ਇੱਕ ਇੱਧਰਲੇ ਰੂਮ, ਜਾਣੀ ਕਿ ਬੈੱਡਰੂਮ ਦੋ ਬਣ ਜਾਂਦੇ ਦੋਨੋਂ ਦੇ ਵਿੱਚ ਅਤੇ ਰਸੋਈ ਦੇ ਵਿੱਚ, ਹੈ ਨਾ। ਇੱਥੇ ਆਉਣੀ ਜਾਣੀ ਜੀ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਹੈ ਅਤੇ ਇੱਥੇ ਨਾ ਬੈਠ ਕੇ ਹੀ ਪੋਚਾ ਲਗਾਉਂਦੀ ਹਾਂ। ਅਤੇ ਬਾਕੀ ਮੇਰੀ ਆਦਤ ਬਣੀ ਹੋਈ ਹੈ ਕਿ ਮੈਂ ਕਦੇ ਵੀ ਸਟੈਂਡ ਵਾਲੇ ਪੋਚੇ ਦੇ ਨਾਲ ਪੋਚਾ ਨਹੀਂ ਲਗਾਇਆ, ਫਿਲਹਾਲ ਹੁਣ ਹੀ ਮੰਗਾਇਆ ਸੀਗਾ। ਅਤੇ ਕਿਉਂਕਿ ਮੈਂ ਬੈਠ ਕੇ ਪੋਚਾ ਮੈਨੂੰ ਲਾਉਣਾ ਵਧੀਆ ਲੱਗਦਾ ਹੈ ਨਾ, ਤਾਂ ਬੈਠ ਕੇ ਜਦੋਂ ਪੋਚਾ ਲਗਾਉਂਦੇ ਹਾਂ ਤਾਂ ਜ਼ਿਆਦਾ ਸਫਾਈ ਆਉਂਦੀ ਹੈ, ਹੈ ਨਾ। ਅਤੇ ਸਟੈਂਡ ਵਾਲੇ ਨਾਲ ਇਸ ਤਰ੍ਹਾਂ ਹੁੰਦਾ ਜਿਵੇਂ ਸਮਾਨ ਦੇ ਨੀਚੋਂ ਨੀਚੋਂ ਤਾਂ ਚਲੋ ਉਹਦੇ ਨਾਲ ਸੌਖੇ ਰਹਿੰਦੇ ਹਾਂ ਵੀ ਵਧੀਆ ਨੀਚੇ ਜਿਵੇਂ ਬੈੱਡ ਦੇ ਜਾਂ ਪੇਟੀ ਅਲਮਾਰੀ ਦੇ ਨੀਚੇ ਵਧੀਆ ਚੰਗੀ ਤਰ੍ਹਾਂ ਪੋਚਾ ਲੱਗ ਜਾਂਦਾ, ਬਟ ਉਹਦੇ ਨਾਲ ਮੈਨੂੰ ਇਸ ਤਰ੍ਹਾਂ ਹੁੰਦਾ ਵੀ ਉਨੀ ਸਫਾਈ ਨਹੀਂ ਆਉਂਦੀ ਗੀ, ਤਾਂ ਕਰਕੇ ਮੈਂ ਉੱਧਰੋਂ ਮਜਬੂਰੀ ਦੇ ਵਿੱਚ ਲਗਾ ਲਿਆ, ਕਿਉਂਕਿ ਇੱਕਦਮ ਬੈਠ ਕੇ ਸਾਰੇ ਕਿਤੇ ਪੋਚਾ ਲਗਾਉਂਗੀ ਤਾਂ ਫਿਰ ਮੈਨੂੰ ਇਸ ਤਰ੍ਹਾਂ ਹੁੰਦਾ ਵੀ ਕਿਤੇ, ਹੈ ਨਾ, ਮੇਰੇ ਵੀ ਫਿਰ ਪੇਨ ਵਗੈਰਾ ਨਾ ਸ਼ੁਰੂ ਹੋ ਜੇ, ਤਾਂ ਕਰਕੇ। ਅਤੇ ਫਿਰ ਮੈਂ ਇੱਥੇ ਤਾਂ ਮੈਂ ਬੈਠ ਕੇ ਪੋਚਾ ਲਗਾਇਆ ਸੀ। ਹੁਣ ਮੈਂ ਸਾਰੇ ਕਿਤੇ ਪੋਚਾ ਲਗਾ ਕੇ ਅਤੇ ਫਿਰ ਉਸ ਤੋਂ ਬਾਅਦ ਇਹਨਾਂ ਨੂੰ ਵੀ ਮੈਂ ਥੋੜ੍ਹਾ ਚੇਂਜ ਕਰਤਾ ਸੀ। ਪਹਿਲਾਂ ਇੱਧਰਲੀ ਸਾਈਡ ਸੀਗੇ ਸੋਫੇ 'ਤੇ, ਹੁਣ ਆਪਾਂ ਇੱਧਰ ਕਰਤੇ, ਥੋੜ੍ਹਾ ਇੱਧਰੋਂ ਵੀ ਸੈਟਿੰਗ ਕਰਤੀ ਸਮਾਨ ਦੀ। ਅਤੇ ਆਪਾਂ ਬਾਕੀ ਜਿਵੇਂ ਇੱਕ ਰੂਮ ਦਾ ਬੈੱਡ ਜਿਹੜਾ ਸੀਗਾ ਉਹ ਵੀ ਆਪਾਂ ਚੇਂਜ ਕੀਤਾ ਥੋੜ੍ਹਾ ਜਿਹਾ, ਉਹ ਵੀ ਤੁਹਾਨੂੰ ਅੱਗੇ ਦਿਖਾਵਾਂਗੇ।
ਤੇ ਲਓ ਜੀ, ਇਸ ਰੂਮ ਵੀ ਆਪਾਂ ਕਲੀਨ ਕਰ ਲਿਆ। ਦੇਖੋ ਚੰਗੀ ਤਰ੍ਹਾਂ ਦੋਨੋਂ ਰੂਮ ਇਹ ਵੀ ਕਲੀਨ ਹੋ ਚੁੱਕੇ ਆ। ਇਹ ਵੀ ਬੈੱਡ ਇੱਧਰਲੀ ਸਾਈਡ ਕਰਤੇ ਤੇ ਰਸੋਈ ਵੀ ਆਪਣੀ ਬਿਲਕੁਲ ਸਾਫ਼ ਹੋ ਚੁੱਕੀ ਹੈ। ਫਿਲਹਾਲ ਮੈਂ ਭਾਂਡੇ ਵਗੈਰਾ ਉੱਪਰੋਂ ਲਾਹ ਕੇ ਤਾਂ ਨਹੀਂ ਧੋਤੇ ਹੈਗੇ ਤੇ ਫਿਲਹਾਲ ਇਸ ਤਰ੍ਹਾਂ ਹੀ ਕਲੀਨ ਕਰਤਾ। ਭਾਂਡੇ ਮੈਂ ਹਲੇ ਬਾਅਦ 'ਚ ਧੋਊਂਗੀ, ਕਿਉਂਕਿ ਇੱਕਦਮ ਜ਼ਿਆਦਾ ਆਪਾਂ ਉਹ ਨਹੀਂ ਕਰਦੇ ਹੈਗੇ ਤੇ ਹੌਲੀ ਹੌਲੀ ਆਪਾਂ ਕੰਮ ਜਿਹੜਾ ਸ਼ੁਰੂ ਕਰਾਂਗੇ। ਤੇ ਚਲੋ ਜੀ, ਆਪਣਾ ਜਿਹੜਾ ਕੰਮ ਧੰਦਾ ਸਵੇਰ ਦਾ ਹੋ ਚੁੱਕਿਆ ਖਤਮ। ਤੇ ਹਾਂਜੀ, ਹੁਣ ਆਪਾਂ ਅੱਜ ਦੀ ਵੀਡੀਓ ਨੂੰ ਇੱਥੇ ਹੀ ਰੋਕਦੇ ਹਾਂ। ਆਪਣਾ ਜਿਹੜਾ ਸਾਫ਼ ਸਫਾਈਆਂ ਦਾ ਸਾਰਾ A to Z ਕੰਮ ਜਿਹੜਾ ਖਤਮ ਹੋ ਗਿਆ ਤੇ ਮਨ ਨੂੰ ਵੀ ਵਧੀਆ ਅੱਜ ਸਕੂਨ ਮਿਲ ਰਿਹਾ। ਤੇ ਆਪਾਂ ਥੋੜ੍ਹੇ ਜਿਹੇ ਛੋਟੇ ਵਲੌਗ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਕਿਉਂਕਿ ਮੈਂ ਜਿੰਨਾ ਕੁ ਕੰਮ ਕਰਦੀ ਹਾਂ ਉਸ ਤੋਂ ਅੱਧਾ ਕੰਮ ਹੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਹੌਲੀ ਹੌਲੀ ਜਿਵੇਂ ਜਿਵੇਂ ਮੈਂ ਠੀਕ ਹੋਈ ਜਾਊਂਗੀ ਤੇ ਆਪਾਂ ਪਹਿਲਾਂ ਦੀ ਤਰ੍ਹਾਂ ਵਲੌਗ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।